ਤੋਬਾ, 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 ਤੋਬਾ। ਸੋਚਦੇ ਹੋਣੇ ਆ ਵੀ ਲੈ ਇਹ ਗਾਣਾ ਗਾਉਣ ਲੱਗੀ ਆ। ਆਹ ਗਾਣਾ ਕੀ ਗਾਉਣਾ ਭਾਈ, ਮੇਰੀ ਗੁਆਂਢਣ ਨੇ ਤੋਬਾ ਤੋਬਾ ਕਰਾਈ ਮੇਰੀ। ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ, ਕੀ ਦੱਸਾਂ ਤੁਹਾਨੂੰ। ਕਦੀ ਗੇਟ ਦੇ ਮੂਹਰੇ ਕੱਟ ਕੇ ਨਿੰਬੂ ਮਿਰਚਾਂ ਸੁੱਟ ਦਿੰਦੀ ਹੈ, ਵੀ ਜੇ ਸੁੱਟਣੀਆਂ ਤਾਂ ਪੂਰਾ ਸੁੱਟ, ਬੰਦਾ ਸ਼ਿਕੰਜਵੀ ਬਣਾ ਲੈਂਦਾ। ਫੇਰ ਕਦੀ ਕੀ ਕਰਦੀ ਆ, ਉਹ ਝਾੜੂ ਨਹੀਂ ਜਿਹੜਾ ਹੁੰਦਾ, ਤੀਲਾਂ ਵਾਲਾ ਝਾੜੂ, ਤੀਲਾਂ ਵਾਲਾ ਝਾੜੂ ਜਿਹੜਾ ਹੈ ਨਾ, ਉਹ ਇੱਕ ਇੱਕ ਤੀਲਾ ਜਿਹੜਾ ਇੱਦਾਂ ਮਤਲਬ ਖੋਲ੍ਹ ਕੇ ਖਿਲਾਰਦੀ ਆ। ਵੀ ਦੱਸ, 90 ਰੁਪਏ ਦਾ ਝਾੜੂ ਆਉਂਦਾ ਆ, ਉਹਨੂੰ ਬੰਨ੍ਹ ਕੇ ਰੱਖ, 4 ਦਿਨ ਬੰਦਾ ਫੇਰ ਲੈਂਦਾ ਹੈ, ਮਹੀਨਾ ਨਿਕਲ ਜਾਂਦਾ ਸੌਖਾ ਝਾੜੂ ਦੇ ਨਾਲ। ਨਵਾਂ ਝਾੜੂ ਖਿਲਾਰ ਕੇ ਉਹਦੀ ਝਾੜੂ ਦੀ ਮੱਤ ਮਾਰ ਦਿੰਦੀ ਹੈ, ਹੈਂ। ਫੇਰ ਇੰਨੀ ਭੈੜੀ ਆਦਤ ਆ ਵੀ ਜਦੋਂ ਕਿਸੇ ਦੇ ਘਰ ਕੋਈ ਆ ਜਾਏ ਨਾ, ਗੇਟ ਦੀ ਉਹ ਨਿੱਕੀ ਜਿਹੀ ਇੰਨੀ ਕੁ ਮੋਰੀ ਜਿਹੀ ਰੱਖੀ ਆ, ਉੱਥੋਂ ਦੀ ਦੇਖਦੀ ਕੌਣ ਆਇਆ, ਕਿੱਧਰ ਗਿਆ। ਬਹੁਤ ਬਹੁਤ ਮਾੜੀ ਆਦਤ ਆ। ਆਹ ਦੇਖੀਂ ਏ, ਇਹ ਸੋਹਣਾ, ਦੇਖੀਂ ਆ ਬਾਹਰ ਕੌਣ ਆ, ਗੇਟ ਖੜਕਿਆ ਮਿੰਦੋ ਹੁਣਾਂ ਦਾ, ਕੌਣ ਆਇਆ ਉਹਨਾਂ ਦੇ ਘਰੇ, ਦੇਖੀਂ ਜਰਾ। ਕਹਿੰਦੇ ਹੋਣੇ ਆ, ਮੈਨੂੰ ਵੀ ਇਹਦੇ ਵੱਲ ਦੇਖ ਦੇਖ ਕੇ ਨਾ ਆਦਤ ਮੇਰੇ 'ਚ ਵੀ ਆ ਗਈ। ਬੜੀ ਮਾੜੀ ਆਦਤ ਆ ਆਹ ਵਾਲੀ ਜਿਹੜੀ ਨਾ, ਲੋਕਾਂ ਦੇ ਘਰਾਂ ਦੇ ਵਿੱਚ ਬਾਰ-ਬਾਰ ਜਾ ਕੇ ਝਾਕਣਾ, ਬੜੀ ਗੰਦੀ ਆਦਤ ਆ। ਇਹ ਨਹੀਂ ਬਾਜ਼ ਆਉਂਦੀ, ਮੈਨੂੰ ਵੀ ਪਾ ਤੀ ਆ, ਹੈਂ। ਤੇ ਦੱਸੋ ਮੈਂ ਇਹਦਾ ਕੀ ਇਲਾਜ ਕਰਾਂ ਹੁਣ, ਹੈਂ? ਆਪਣੇ ਵੱਲੋਂ ਟੂਣੇ ਕਰਦੀ ਆ। ਜਿਸ ਦਿਨ ਮੇਰੇ ਹੱਥ ਆ ਗਈ ਤੇ ਮੈਂ ਚੰਗੀ ਉਸ ਦਿਨ ਫੰਡਣੀ ਆ, ਹੈਂ।